ਜਾ ਰਹੀ ਕੁਰਕੀ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਪਹੁੰਚ ਕੇ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਚਲਦਿਆਂ ਕੋਈ ਵੀ ਅਧਿਕਾਰੀ ਕੁਰਕੀ ਕਰਨ ਦੇ ਲਈ ਨਹੀਂ ਪਹੁੰਚਿਆ। ਕਿਸਾਨ ਆਗੂਆਂ ਨੇ ਕਿਹਾ ਕਿ ਮਾਨਸਾ ਦੇ ਅਵਿਨਾਸ਼ ਸਿੰਘ ਦੇ ਵੱਲੋਂ 2020 ਦੇ ਵਿੱਚ ਆਪਣਾ ਕਾਰੋਬਾਰ ਚਲਾਉਣ ਦੇ ਲਈ ਇੱਕ ਨਿੱਜੀ ਕੰਪਨੀ ਤੋਂ 9 ਲੱਖ ਰੁਪਏ ਦਾ ਕਰਜ਼ਾ ਲਿਆ ਸੀ। ਲਗਾਤਾਰ ਉਹਨਾਂ ਦੇ ਵੱਲੋਂ ਕੰਪਨੀ ਨੂੰ ਕਿਸ਼ਤਾਂ ਭਰੀਆਂ ਗਈਆਂ, ਪਰ ਘਰ ਦੇ ਵਿੱਚ ਬਿਮਾਰੀ ਆ ਜਾਣ ਕਰਕੇ ਕਿਸ਼ਤਾਂ ਰੁਕ ਗਈਆਂ ਸਨ, ਜਿਸ ਕਾਰਨ ਹੁਣ ਕੰਪਨੀ ਵੱਲੋਂ ਉਹਨਾਂ ਦੇ ਘਰ ਦੀ ਕੁਰਕੀ ਕਰਨ ਦਾ ਨੋਟਿਸ ਲਗਾ ਦਿੱਤਾ ਗਿਆ ਸੀ ਤੇ ਕੁਰਕੀ ਕੀਤੀ ਜਾਣੀ ਸੀ। ਤੇ ਉਹਨਾਂ ਕਿਹਾ ਹੈ ਕਿ ਕਰਜ਼ੇ ਦੇ ਬਦਲੇ ਕਿਸਾਨ ਜਥੇਬੰਦੀ ਕਿਸੇ ਵੀ ਮਜ਼ਦੂਰ ਦਾ ਘਰ ਅਤੇ ਕਿਸੇ ਕਿਸਾਨ ਦੀ ਜ਼ਮੀਨ ਕੁਰਕ ਨਹੀਂ ਹੋਣ ਦਿੱਤੀ ਜਾਵੇਗੀ।
ਇਹ ਜਿਹੜਾ ਮਾਮਲਾ ਹੈ, ਮਾਨਸਾ ਦੇ ਇੱਕ ਵਿਅਕਤੀ ਵੱਲੋਂ ਬਠਿੰਡੇ ਦੀ ਫਾਈਨੈਂਸ ਕੰਪਨੀ ਤੋਂ 2021 ਦੇ ਵਿੱਚ ਲੋਨ ਲਿਆ ਸੀ। ਲੋਨ ਦੀਆਂ ਜਿਹੜੀਆਂ ਕਿਸ਼ਤਾਂ ਨੇ ਉਹ ਲਗਾਤਾਰ ਇਹ ਭਰੀ ਜਾ ਰਹੇ ਸੀ। ਇਹਨਾਂ ਨੇ 36 ਕਿਸ਼ਤਾਂ ਭਰਤੀਆਂ ਸੀ। 12,652 ਰੁਪਏ ਦੀ ਇੱਕ ਕਿਸ਼ਤ ਸੀ। ਪਿਛਲੇ ਸਾਲ ਪਰਿਵਾਰ ਦੇ ਇੱਕ ਮੈਂਬਰ ਦੀ ਡਿਸਕ ਦੇ ਵਿੱਚ ਪ੍ਰੋਬਲਮ ਆਉਣ ਕਰਕੇ ਇਹ ਜਿਹੜੀਆਂ ਕਿਸ਼ਤਾਂ ਨੇ ਉਸ ਤੋਂ ਬਾਅਦ ਦੇ ਵਿੱਚ ਭਰੀਆਂ ਨਹੀਂ ਗਈਆਂ। ਅੱਜ ਫਾਈਨੈਂਸ ਕੰਪਨੀ ਵੱਲੋਂ ਬਕਾਇਦਾ ਇਹਨਾਂ ਦੇ ਘਰ ਦੇ ਉੱਤੇ ਪ੍ਰਸ਼ਾਸਨ ਲਿਆ ਕੇ ਕਬਜ਼ਾ ਕਰਨਾ ਸੀ ਤੇ ਇਸ ਗੱਲ ਦੀ ਖਬਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਲੱਗੀ ਤਾਂ ਅਸੀਂ ਬਕਾਇਦਾ ਜਥੇਬੰਦੀ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ। ਵਿਰੋਧ ਨੂੰ ਦੇਖਦਿਆਂ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਪਹੁੰਚਿਆ ਨਹੀਂ। ਅਸੀਂ ਸ਼ਾਮ ਤੱਕ ਬੈਠਾਂਗੇ। ਅਸੀਂ ਕਿਸੇ ਵੀ ਮਜ਼ਦੂਰ ਦਾ ਘਰ, ਕਿਸੇ ਵੀ ਕਿਸਾਨ ਦੀ ਜ਼ਮੀਨ ਕੁਰਕ ਨਹੀਂ ਹੋਣ ਦੇਵਾਂਗੇ।
ਮਸਲਾ ਅੱਜ ਕੋਈ ਇਹ ਪਹਿਲੀ ਵਾਰ ਦਾ ਨਹੀਂ, ਮਸਲੇ ਇਹ ਚੱਲਦੇ ਰਹਿੰਦੇ ਨੇ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਕਿਸਾਨਾਂ ਮਜ਼ਦੂਰਾਂ ਦੇ ਉਹ ਹੱਕ ਦੇ ਵਿੱਚ ਨਹੀਂ ਚੱਲਦੀਆਂ, ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਚੱਲਦੀਆਂ। ਜਿਹੜੀ ਇਹ ਅੱਜ ਇੱਕ ਮਜ਼ਦੂਰ ਦਾ ਘਰ ਸੀ, ਇਹਦੇ ਉੱਤੇ ਲੋਨ ਲਿਆ ਹੋਇਆ ਸੀ। ਲੋਨ ਦੇ ਸੰਬੰਧ ਦੇ ਵਿੱਚ ਬਠਿੰਡੇ ਤੋਂ ਜਿਹੜੀ ਬੈਂਕ ਨੇ ਆ ਕੇ ਇੱਥੇ ਕਬਜ਼ਾ ਕਾਰਵਾਈ ਕਰਨੀ ਸੀ। ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਇਹਦੀ ਭਿਣਕ ਲੱਗੀ ਤਾਂ ਅਸੀਂ ਇੱਥੇ ਇਕੱਠੇ ਹੋਏ ਤੇ ਉਹਨਾਂ ਦਾ ਵਿਰੋਧ ਕੀਤਾ, ਪਰ ਅੱਜ ਤੱਕ ਹਜੇ ਤੱਕ ਕੋਈ ਅਧਿਕਾਰੀ ਆਇਆ ਨਹੀਂ। ਪਰ ਅਸੀਂ ਜਿਹੜਾ ਇਹ ਧਰਨਾ ਹੈ, ਪ੍ਰਦਰਸ਼ਨ ਹੈ, ਸ਼ਾਮ ਤੱਕ ਜੋ ਕੋਰਟ ਦਾ ਟਾਈਮ ਹੁੰਦਾ ਉਹਨਾਂ ਤੱਕ ਸਾਡਾ ਇਹ ਜਾਰੀ ਰਹੂਗਾ। ਪਰ ਅੱਜ ਤੱਕ ਅਸੀਂ ਨਾ ਕਿਸੇ ਕਿਸਾਨ ਦੀ ਜ਼ਮੀਨ ਤੇ ਨਾ ਕਿਸੇ ਮਜ਼ਦੂਰ ਦਾ ਘਰ ਕੋ ਕੁਰਕ ਹੋਣ ਨਹੀਂ ਦਿੱਤਾ। ਪਿਛਲੇ ਸਮੇਂ ਦੇ ਵਿੱਚ 2 ਸਾਲ ਹੋਏ ਨੇ, ਲੱਲੂਆਣਾ ਰੋਡ ਤੇ ਵੀ ਇੱਕ ਮਜ਼ਦੂਰ ਦੇ ਘਰ ਤੇ ਕਬਜ਼ਾ ਕਾਰਵਾਈ ਕੀਤੀ ਸੀ, ਉਹਨਾਂ ਨੂੰ ਜਿੰਦੇ ਲਾ ਕੇ ਬੈਂਕ ਅਧਿਕਾਰੀ ਚਲੇ ਗਏ ਤੇ ਉਦੋਂ ਬਾਅਦ ਜਦੋਂ ਮਜ਼ਦੂਰ ਸਾਡੇ ਕੋਲ ਪਹੁੰਚਿਆ।